ਅੱਜ ਵੀ ਜਿਹੜਾ ਪਿੰਡਾਂ 'ਚ ਘਰ ਘਰ ਨਸ਼ਾ ਹੈ, ਆਹ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ। ਮੈਂ ਪੁੱਛਿਆ ਅਫਸਰਾਂ ਨੂੰ ਕਿ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਝਾੜੂ ਵਾਲੇ ਲੀਡਰ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲਿਆਂ ਨੂੰ, ਅਸੀਂ ਤੇ ਪੁਲਿਸ ਫੜਦੀ ਹੈ, ਉਹਨਾਂ ਨੂੰ ਰਾਤ ਨੂੰ ਛੁਡਾ ਦਿੰਦੀ ਹੈ, ਤੇ ਜੇ ਅਸੀਂ ਨਾ ਛੱਡੀਏ ਤਾਂ ਸਾਡੀਆਂ ਬਦਲੀਆਂ ਕਰ ਦਿੰਦੀ ਹੈ।
ਆ ਬੀਬੀ ਰੰਧਾਵਾ ਜੀ ਇੱਕ ਇਹੋ ਜਿਹੇ ਧਰਮੀ ਫੌਜੀ ਦੇ ਪਤਨੀ ਨੇ। ਇਹ ਪਰਿਵਾਰ, ਧਰਮੀ ਫੌਜੀ ਪਰਿਵਾਰ, ਇਹ ਕੌਮ ਦੀ ਅਮਾਨਤ ਨੇ। ਇਹਨਾਂ ਦੇ ਪਰਿਵਾਰਾਂ ਨੇ ਕੋਈ ਨਿੱਜੀ ਸਵਾਰਥ ਵਾਸਤੇ ਨਹੀਂ, ਕੌਮ ਵਾਸਤੇ ਆਪਣੀ ਜ਼ਿੰਦਗੀ ਵਾਰਤੀ, ਆਪਣੀ ਨੌਕਰੀ ਵਾਰਤੀ।
ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ? ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ? ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ।
ਹਾਏ ਅੱਲਾ, ਮੇਰਾ ਛੱਲਾ। You loafer, ਜ਼ਲੀਲ, ਕਮੀਨੇ, ਨੀਚ।
ਠਹਿਰੀਏ ਦੇਵੀ ਜੀ।
ਸ਼ਰੀਫ ਵਿਅਕਤੀ ਹੈ, ਭੋਲਾ ਵਿਅਕਤੀ ਹੈ, ਆਮ ਹੈ। ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਮਾਝੇ ਦੀਆਂ ਪੰਥਕ ਸੀਟਾਂ ਵਿੱਚੋਂ ਇੱਕ ਕੰਸਟੀਚੁਐਂਸੀ ਤਰਨਤਾਰਨ, ਉੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ। ਤਰਨਤਾਰਨ ਹਮੇਸ਼ਾ ਤੋਂ ਹੀ ਚਰਚਾ ਵਿੱਚ ਰਿਹਾ ਹੈ, 1980 ਅਤੇ 90 ਦੇ ਦੌਰ ਵਿੱਚ ਕੁਝ ਹੋਰ ਕਾਰਨਾਂ ਕਰਕੇ ਅਤੇ ਹੁਣ ਹੋ ਚੁੱਕੇ ਈਸਾਈਕਰਨ ਕਰਕੇ। ਬਾਕੀ ਦੋਸਤੋ, ਇਸ ਪੰਥਕ ਹਲਕੇ ਤੋਂ ਟਕਸਾਲੀ ਐਮਪੀ ਅਤੇ ਐਮਐਲਏ ਲਗਾਤਾਰ ਚੁਣੇ ਜਾਂਦੇ ਰਹੇ, ਜਿਨ੍ਹਾਂ ਦੀ ਸੋਚ, ਆਈਕਿਊ ਲੈਵਲ, ਵਿਚਾਰਧਾਰਾ, ਪੰਥ ਕਿੱਧਰ ਨੂੰ ਜਾ ਰਿਹਾ ਹੈ ਉਸ ਦੀ ਪ੍ਰੋੜਤਾ ਇੱਥੋਂ ਦੇ ਚੁਣੇ ਹੋਏ ਨੁਮਾਇੰਦਗੇ ਕਰਦੇ ਰਹੇ। ਅੱਜ ਦੀ ਵੀਡੀਓ 'ਚ ਦੋਸਤੋ, 11 ਨਵੰਬਰ ਨੂੰ ਹੋਣ ਜਾ ਰਹੀਆਂ ਚੋਣਾਂ, ਇੱਥੋਂ ਦੇ ਉਮੀਦਵਾਰਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜੇ ਹੋ ਸਕਿਆ ਤਾਂ ਇੱਕ ਦੋ ਵੀਡੀਓਜ਼ ਤਰਨਤਾਰਨ ਦੇ ਉੱਪਰ ਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਤਰਨਤਾਰਨ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਕਿਉਂਕਿ ਇੱਥੋਂ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਉਹ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀਟ ਤੇ ਚੋਣ ਹੋਣ ਜਾ ਰਹੀ ਹੈ। ਦੋਸਤੋ, ਪਹਿਲਾਂ ਇਹ ਸੀਟ ਆਮ ਆਦਮੀ ਪਾਰਟੀ ਕੋਲ ਸੀ। ਦੋਸਤੋ, ਪਿਛਲੇ ਵਿਧਾਨ ਸਭਾ ਚੋਣਾਂ ਵਿੱਚ ਜਿਵੇਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਤੰਗ ਆ ਕੇ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪੂਰੇ ਪੰਜਾਬ ਵਿੱਚ ਮੌਕਾ ਦਿੱਤਾ, ਉਵੇਂ ਹੀ ਤਰਨਤਾਰਨ ਵਾਸੀਆਂ ਨੇ ਵੀ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਫਤਵਾ ਦਿੱਤਾ ਸੀ ਉਸ ਵੇਲੇ। ਕਿਉਂਕਿ ਇਹ ਸੀਟ ਆਮ ਆਦਮੀ ਪਾਰਟੀ ਕੋਲ ਹੈ, ਇਸ ਕਰਕੇ ਇਸ ਸੀਟ ਤੇ ਮੁੜ ਜਿੱਤ ਪ੍ਰਾਪਤ ਕਰਨਾ ਸੱਤਾਧਾਰੀ ਪਾਰਟੀ ਲਈ, ਆਮ ਆਦਮੀ ਪਾਰਟੀ ਲਈ ਬਹੁਤ ਜ਼ਰੂਰੀ ਹੈ। ਇੱਥੋਂ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਬਣਾਇਆ ਹੈ ਦੋਸਤੋ, ਹਰਮੀਤ ਸਿੰਘ ਸੰਧੂ ਨੂੰ। ਇੱਥੇ ਯਾਦ ਰੱਖਣ ਵਾਲੀ ਗੱਲ ਹੈ ਕਿ ਇਹ ਹਰਮੀਤ ਸਿੰਘ ਸੰਧੂ ਪਹਿਲਾਂ shiromni akali dal badal ਵਿੱਚ ਹੁੰਦੇ ਸਨ। ਇਹਨਾਂ ਨੇ ਇਸੇ ਹੀ ਸਾਲ ਦੋਸਤੋ 2 ਜੁਲਾਈ 2025 ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ।
ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਦੋਸਤੋ, ਹੁਣ ਇਹਨਾਂ ਨੂੰ ਆਪਣੀ ਕਿਸਮਤ ਅਜਮਾਉਣ ਦਾ ਮੌਕਾ ਆਮ ਆਦਮੀ ਪਾਰਟੀ ਨੇ ਦਿੱਤਾ ਹੈ। ਇਹ ਇੱਕ ਅਹਿਮ ਸੀਟ ਹੈ, ਇੱਕ ਤਾਂ ਪੰਥਕ ਸੀਟ ਹੋਣ ਕਰਕੇ, ਦੂਜਾ ਇਸ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਦੀ ਜਿੱਤ ਪੰਜਾਬ ਵਿੱਚ ਲੋਕਾਂ ਵਿੱਚ ਉਹਨਾਂ ਦੀ ਹਰਮਨਪ੍ਰਿਅਤਾ, ਜੀ ਹਾਂ, ਹਾਲੇ ਵੀ ਉਹ ਲੋਕਾਂ ਵਿੱਚ ਕਿੰਨੇ ਲੋਕਪ੍ਰਿਯ ਹਨ, ਇਸ ਦਾ ਸੁਨੇਹਾ ਇਹ ਸੀਟ ਦੇ ਉੱਪਰ ਜਿੱਤ ਪ੍ਰਾਪਤ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੀ ਸਿਆਸਤ ਵਿੱਚ ਦੇ ਸਕਦੀ ਹੈ। ਬਾਕੀ ਦੋਸਤੋ, ਜੇ ਕਿਧਰੇ ਆਮ ਆਦਮੀ ਪਾਰਟੀ ਇਹ ਸੀਟ ਹਾਰ ਜਾਂਦੀ ਹੈ ਤਾਂ ਇਹ ਉਸ ਲਈ ਇੱਕ ਰਾਜਨੀਤਿਕ ਝਟਕਾ ਹੋਵੇਗਾ। ਜਿੱਤਣ ਵਾਲੇ ਉਮੀਦਵਾਰ ਦੀ ਪਾਰਟੀ 2027 ਦੀਆਂ ਚੋਣਾਂ ਵੇਲੇ ਆਪਣੀ ਪਾਰਟੀ ਦੀ ਦਾਅਵੇਦਾਰੀ, ਲੋਕਾਂ ਵਿੱਚ ਆਪਣੀ ਸਰਦਾਰੀ ਦਾ ਦਾਅਵਾ ਠੋਕ ਸਕੇਗੀ। ਆਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਾਰੇ ਕੁਝ ਹੋਰ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਦੋਸਤੋ, ਹਰਮੀਤ ਸਿੰਘ ਸੰਧੂ ਰਾਜਨੀਤੀ ਦੇ ਪੁਰਾਣੇ ਖਿਡਾਰੀ ਹਨ। ਉਹਨਾਂ ਨੇ ਤਰਨਤਾਰਨ ਵਿੱਚ ਦੋਸਤੋ ਪਹਿਲੀ ਵਾਰ 2002 ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਉਹ 2007 ਅਤੇ 2012 ਵਿੱਚ ਵੀ shiromni akali ਦਲ ਬਾਦਲ ਦੀ ਟਿਕਟ ਦੇ ਉੱਪਰ ਚੋਣ ਲੜਦੇ ਰਹੇ ਅਤੇ ਜਿੱਤਦੇ ਰਹੇ, ਪਰ ਦੋਸਤੋ 2017 ਵਿੱਚ ਉਹ ਚੋਣ ਹਾਰ ਗਏ। ਫਿਰ ਦੋਸਤੋ 2022 ਵਿੱਚ ਵੀ ਇਹਨਾਂ ਨੂੰ ਹਾਰ ਦਾ ਦੁਬਾਰਾ ਸਾਹਮਣਾ ਕਰਨਾ ਪਿਆ, ਪਰ ਦੋਸਤੋ ਇੱਥੇ ਉਹ ਦੂਜੇ ਨੰਬਰ ਦੇ ਉੱਪਰ ਆਏ। ਬੇਸ਼ੱਕ ਉਹ ਚੋਣ ਹਾਰ ਗਏ, ਪਰ ਦੂਜੇ ਨੰਬਰ ਦੇ ਉੱਪਰ ਉਹਨਾਂ ਦੀ ਸਥਿਤੀ ਲੋਕਾਂ ਵਿੱਚ ਉਹਨਾਂ ਦੀ ਹਰਮਨਪ੍ਰਿਅਤਾ ਦਿਖਾਉਂਦੀ ਹੈ। ਇਸ ਤੋਂ ਮਤਲਬ ਇਹ ਨਿਕਲਦਾ ਹੈ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਤੋਂ ਬਾਅਦ ਦੋਸਤੋ ਤਰਨਤਾਰਨ ਦੇ ਲੋਕਾਂ ਦੀ ਪਸੰਦ ਉਹ ਹੀ ਸਨ, ਪਰ ਇਸ ਵਾਰ ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਦੋਸਤੋ ਆਮ ਆਦਮੀ ਪਾਰਟੀ ਹੀ ਜੁਆਇਨ ਕਰ ਗਏ ਅਤੇ ਚੋਣ ਲੜ ਰਹੇ ਹਨ ਆਮ ਆਦਮੀ ਪਾਰਟੀ ਵੱਲੋਂ। ਪਹਿਲਾਂ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਕੱਟੜ ਸਮਰਥਕਾਂ ਦੇ ਵੋਟ ਮਿਲਦੇ ਹੀ ਸਨ ਦੋਸਤੋ, ਪੰਥਕ ਪਾਰਟੀ ਹੋਣ ਕਰਕੇ, ਪਰ ਹੁਣ ਉਹ ਵੋਟ ਸ਼ਾਇਦ ਦੋਸਤੋ ਇਹਨਾਂ ਨੂੰ ਇਸ ਵਾਰ ਨਾ ਮਿਲਣ, ਕਿਉਂਕਿ ਹੁਣ ਇਹ ਕਾਂਗਰਸ ਦੇ ਭਗੌੜਿਆਂ ਤੇ ਕਮਿਊਨਿਸਟਾਂ ਦੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣੇ ਹੋਏ ਹਨ। ਇਸੇ ਕਰਕੇ ਇਸ ਵਾਰ ਇਹਨਾਂ ਦੀ ਦੋਸਤੋ ਪਰਫਾਰਮੈਂਸ ਵੇਖਣ ਵਾਲੀ ਹੋਵੇਗੀ। ਦੋਸਤੋ, ਕਈ ਵਾਰ ਪਾਰਟੀ ਦੇ ਪੱਕੇ ਵੋਟਾਂ ਦੇ ਸਿਰ ਤੇ ਲਗਾਤਾਰ ਜਿੱਤ ਪ੍ਰਾਪਤ ਕਰਨ ਕਰਕੇ ਉਮੀਦਵਾਰ ਨੂੰ ਵਹਿਮ ਹੋ ਜਾਂਦਾ ਹੈ ਕਿ ਲੋਕ ਪਾਰਟੀ ਨਾਲੋਂ ਉਸ ਨੂੰ ਵੱਧ ਪਸੰਦ ਕਰਦੇ ਹਨ ਅਤੇ ਵੋਟ ਕਰਦੇ ਹਨ। ਕੀ ਹਰਮੀਤ ਸਿੰਘ ਸੰਧੂ ਨਾਲ ਵੀ ਇੰਝ ਹੀ ਹੋਵੇਗਾ ਦੋਸਤੋ? ਬਾਕੀ ਦੋਸਤੋ, ਰਾਜਨੀਤੀ ਵਿੱਚ ਕਈ ਚੀਜ਼ਾਂ ਵੇਖੀਆਂ ਜਾਂਦੀਆਂ ਹਨ, ਕਈ ਹਿਸਾਬ ਕਿਤਾਬ ਕੀਤੇ ਜਾਂਦੇ ਹਨ, ਬਹੁਤ ਸਾਰੇ ਪਰਸਨਲ ਲਿੰਕ ਕਰਕੇ ਉਹਨਾਂ ਤੋਂ ਪ੍ਰਾਪਤ ਹੋਣ ਵਾਲੇ ਵੋਟ, ਇਸ ਤੋਂ ਇਲਾਵਾ ਸੱਤਾਧਾਰੀ ਪਾਰਟੀ ਦੇ ਸਮਰਥਕਾਂ ਦੇ ਵੋਟ, ਕੁਝ ਸਰਕਾਰ ਦਾ ਇਨਫਲੂਐਂਸ ਹੋ ਸਕਦਾ ਹੈ ਕਿ ਇਹੋ ਜਿਹੀਆਂ ਕੈਲਕੂਲੇਸ਼ਨਾਂ ਲਾਉਂਦੇ ਹੋਏ ਹਰਮੀਤ ਸਿੰਘ ਸੰਧੂ ਪੱਕੀ ਜਿੱਤ ਦਾ ਅੰਦਾਜ਼ਾ ਲਗਾਈ ਬੈਠੇ ਹੋਣ। ਪਰ ਦੋਸਤੋ, ਫੈਸਲਾ ਤਾਂ ਤਰਨਤਾਰਨ ਦੇ ਵੋਟਰਾਂ ਨੇ ਹੀ ਕਰਨਾ ਹੈ। ਵੇਖੋ ਉਹ ਕੀ ਫੈਸਲਾ ਕਰਨਗੇ। ਆਮ ਆਦਮੀ ਪਾਰਟੀ ਤੋਂ ਬਾਅਦ ਦੋਸਤੋ ਇੱਥੇ ਮਜ਼ਬੂਤ ਕੈਂਡੀਡੇਟ ਹਨ ਕਾਂਗਰਸ ਪਾਰਟੀ ਦੇ ਕਰਨਵੀਰ ਸਿੰਘ ਬੁਰਜ। ਦੋਸਤੋ, ਕਾਂਗਰਸ ਦਾ ਇਹ ਕੈਂਡੀਡੇਟ ਇੱਕ ਧਨਾਢ ਪਰਿਵਾਰ ਨਾਲ ਸੰਬੰਧਿਤ ਹੈ। ਸ਼ਾਹੀ ਰਹਿਣ ਸਹਿਣ, ਡਿਫੈਂਡਰ ਅਤੇ ਮਰਸੀਡੀਜ਼ ਵਰਗੀਆਂ ਕਰੋੜਾਂ ਦੀਆਂ ਕੀਮਤ ਦੀਆਂ ਗੱਡੀਆਂ ਵਿੱਚ ਚੱਲਣ ਵਾਲਾ ਕਰਨਵੀਰ ਸਿੰਘ ਬੁਰਜ। ਦੋਸਤੋ, ਕਰਨਵੀਰ ਸਿੰਘ ਬੁਰਜ ਇਹ ਮਾਝੇ ਦੇ ਕਾਂਗਰਸ ਦੇ ਟੋਪ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਕਾਫੀ ਕਰੀਬੀ ਮੰਨੇ ਜਾਂਦੇ ਹਨ। ਤਰਨਤਾਰਨ ਸ਼ਹਿਰੀ ਦੇ ਵੋਟਰ, ਖਾਸ ਕਰਕੇ ਹਿੰਦੂ ਵੋਟਰ ਅਤੇ ਪਿੰਡਾਂ ਵਿੱਚ ਈਸਾਈ ਵੋਟਰ ਅਤੇ ਚਰਚ ਤੱਕ ਉਹਨਾਂ ਦੀ ਪਹੁੰਚ, ਇਹਨਾਂ ਦੇ ਕਰਕੇ ਉਹਨਾਂ ਦੀ ਦਾਅਵੇਦਾਰੀ ਵੀ ਕਾਫੀ ਮਜ਼ਬੂਤ ਮੰਨੀ ਜਾ ਰਹੀ ਹੈ। ਪਿੰਡਾਂ ਵਿੱਚ ਦੋਸਤੋ ਜੋ ਪੁਰਾਣੇ ਲੋਕ ਹਨ, ਖਾਸ ਕਰਕੇ ਜਿਨ੍ਹਾਂ ਦੀ ਉਮਰ 50 ਸਾਲ ਤੋਂ ਵੱਧ ਹੈ, ਉਹਨਾਂ ਨੇ ਕਾਲਾ ਦੌਰ ਵੇਖਿਆ ਹੈ, ਉਹ ਵੀ ਕਾਲੇ ਦੌਰ ਦੀ ਵਾਪਸੀ ਦੇ ਡਰੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਕਰ ਸਕਦੇ ਹਨ ਇਸ ਚੋਣ ਵਿੱਚ। ਦੋਸਤੋ, ਕਾਂਗਰਸ ਦੇ ਦੋਹਾਂ ਹੱਥਾਂ ਵਿੱਚ ਹਮੇਸ਼ਾ ਤੋਂ ਹੀ ਲੱਡੂ ਹੁੰਦਾ ਹੈ। ਇੱਕ ਪਾਸੇ ਦੋਸਤੋ ਉਹ ਖਾਲਿਸਤਾਨੀ ਪੱਖੀ ਵੋਟਾਂ ਨੂੰ ਇਨਡਾਇਰੈਕਟਲੀ ਸਪੋਰਟ ਕਰਦੇ ਹੋਏ ਉਹਨਾਂ ਦੇ ਪੈਰ ਜਮਾਉਣ ਵਿੱਚ, ਉਹਨਾਂ ਨੂੰ ਵੱਡੇ ਅਤੇ ਤਕੜੇ ਬਣਨ ਵਿੱਚ ਬਹੁਤ ਮਦਦ ਕਰਦੀ ਹੈ। ਦੂਜੇ ਪਾਸੇ ਉਹੀ ਕਾਂਗਰਸ ਅੱਤਵਾਦ ਦੇ ਸਫਾਏ ਦਾ ਕ੍ਰੈਡਿਟ ਵੀ ਲੈ ਕੇ ਹਿੰਦੂ, ਦਲਿਤ, ਈਸਾਈ ਵੋਟ ਆਪਣੇ ਵੱਲ ਖਿੱਚ ਲੈਂਦੀ ਹੈ। ਇੰਜ ਦੋਸਤੋ, ਬਾਕੀ ਪੰਜਾਬ ਵਾਂਗ ਤਰਨਤਾਰਨ ਵਿੱਚ ਵੀ ਕਾਂਗਰਸ ਨੰਬਰ 1 ਦੀ ਪੋਜੀਸ਼ਨ ਦੇ ਉੱਪਰ ਆਈ ਹੋਈ ਹੈ। ਬਾਕੀ ਵੇਖੋ ਹਰਮੀਤ ਸਿੰਘ ਸੰਧੂ ਦਾ ਆਪਣਾ ਰਸੂਖ ਕਿੰਨਾ ਕੁ ਕੰਮ ਆਉਂਦਾ ਹੈ ਜਾਂ ਫਿਰ ਦੋਸਤੋ ਕਾਂਗਰਸ ਦੀ ਲੋਕਾਂ ਵਿੱਚ ਪਕੜ ਉਹ ਕਿੰਨਾ ਕੁ ਕੰਮ ਕਰਦੀ ਹੈ ਇਸ ਚੋਣ ਵਿੱਚ, ਇਹ ਤਾਂ ਚੋਣ ਨਤੀਜੇ ਤੋਂ ਹੀ ਪਤਾ ਲੱਗੇਗਾ।
ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਹੈ, ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ, ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ? ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਕਿਸੇ ਕਿਸਾਨ ਦਾ ਪੁੱਤ ਹੈ, ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ, ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਂ ਵਾਰੀਆਂ ਸੀ ਵੀ ਇਨਕਲਾਬੀ ਆ ਗਏ, ਜਿਨ੍ਹਾਂ ਨੇ ਆਪਣੇ ਘਰ ਛੱਡ ਕੇ, ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ, ਅੱਜ ਉਹ ਰੁਲਦੇ ਫਿਰਦੇ ਐ ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਆ। ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ, ਅੱਜ ਉਹ ਤਰਨਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਹੈ। ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ।
ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ, ਕਾਂਗਰਸ, ਜਿੱਥੇ ਕਾਂਗਰਸ ਦਾ ਸਵਾਲ ਹੈ ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ, ਔਰ ਕੋਈ ਫਰਕ ਨਹੀਂਗਾ। ਔਰ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਗਰ ਕਿਸੇ ਕੋਲੇ ਵੀ ਨੰਗੇ ਪੈਰੀ ਵੀ ਚੱਲ ਕੇ ਜਾਣਾ ਪਿਆ ਤਾਂ ਰਾਜਾ ਵੜਿੰਗ ਹਰ ਵਿਅਕਤੀ ਨੂੰ ਮਨਾ ਸਕਦਾ ਤੇ ਹਰ ਵਿਅਕਤੀ ਕੋਲੇ ਨੰਗੇ ਪੈਰੀ ਵੀ ਜਾ ਸਕਦਾ। ਸੋ ਮੇਰੀ ਆ ਕਰਨ ਬੁਰਜ ਹੈ ਸਾਡਾ ਭਰਾ, ਇੱਥੋਂ ਦੇ 4-5 ਉਮੀਦਵਾਰ ਸਨ, ਲੇਕਿਨ ਉਹਨਾਂ ਨੇ ਫਰਾਖਦਿਲੀ ਵਿਖਾਈ। ਸਾਰਿਆਂ ਨੇ ਕਿਹਾ ਜਿਹਨੂੰ ਤੁਸੀਂ ਟਿਕਟ ਦਿਓਗੇ, ਸਭ ਆਪਣੀ ਆਪਣੀ ਟਿਕਟ ਮੰਗਦੇ ਸਨ, ਜਿਹਨੂੰ ਤੁਸੀਂ ਟਿਕਟ ਦਿਓਗੇ ਅਸੀਂ ਉਹਦਾ ਸਾਥ ਦਿਆਂਗੇ। ਤੇ ਅੱਜ ਸਾਡਾ ਉਮੀਦਵਾਰ ਨੌਜਵਾਨ ਸਾਥੀ ਆਮ ਘਰ ਨਾਲ ਸੰਬੰਧ ਰੱਖਣ ਵਾਲਾ ਕਰਨ ਬੁਰਜ ਅਸੀਂ ਖੜਾ ਕੀਤਾ ਹੈ। ਇਹ ਦੂਜੇ ਉਮੀਦਵਾਰਾਂ ਚੋਂ ਫਰਕ ਕੀ ਹੈ, ਇਹ ਜਾ ਕੇ ਦੱਸਣਾ ਹੈ। ਸ਼ਰੀਫ ਵਿਅਕਤੀ ਹੈ, ਭੋਲਾ ਵਿਅਕਤੀ ਹੈ, ਆਮ ਹੈ। ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ। ਮੈਂ ਪੰਜਾਬ ਦੇ ਜੋਸ਼ੀ ਸਾਹਿਬ, ਤਰਨਤਾਰਨ ਦੇ ਹਿੰਦੂ ਭਰਾਵਾਂ ਨੂੰ, ਵਪਾਰੀਆਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਐਮਐਲਏ ਉਹ ਚਾਹੀਦਾ ਜਿਹਦਾ ਗਲਾਵਾਂ ਤੁਸੀਂ ਫੜ ਕੇ ਤੇ ਬਾਂਹ ਮਰੋੜ ਸਕੋ। ਐਮਐਲਏ ਉਹ ਨਹੀਂ ਚਾਹੀਦਾ ਜਿਹੜਾ ਧੌਣ ਤੇ ਗੋਡਾ ਰੱਖ ਕੇ ਤੇ ਜਿਹਦੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ। ਇਹ ਫੈਸਲਾ ਅੱਜ ਤਰਨਤਾਰਨ ਤੇ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਦੂਜਾ ਇੱਕ ਉਮੀਦਵਾਰ ਉਹ ਹੈ ਜਿਹਦੇ ਬਾਰੇ ਜੇ ਪੁੱਛਣਾ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ, ਉਹਦਾ ਨਾਂ ਸੀਗਾ ਪੀਕੇ ਰਾਏ, ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ ਤੇ ਹੁਣ ਅਸੀਂ ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਤਰ੍ਹਾਂ ਦੇ ਉਮੀਦਵਾਰ ਸਰਕਾਰਾਂ ਨੇ ਦਿੱਤੇ ਹੈ। ਜ਼ਰਾ ਗੌਰ ਤਰਨਤਾਰਨ ਤੇ ਪੰਜਾਬ ਦੇ ਲੋਕਾਂ ਨੇ ਫਰਮਾਉਣੀ ਹੈ।
ਬਾਕੀ ਦੋਸਤੋ, ਪੰਜਾਬ ਵਿੱਚ shiromni akali dal ਬਾਦਲ ਉਹ ਵੀ ਅੱਜਕੱਲ੍ਹ ਵਾਹਵਾ ਚਰਚਾ ਵਿੱਚ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਖਾਸ ਕਰਕੇ ਹੜ੍ਹਾਂ ਵੇਲੇ ਛੋਟੀ ਮੋਟੀ ਕੀਤੀ ਹੋਈ ਮਦਦ ਕਰਕੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੋਸਤੋ ਇੱਥੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜੀ ਹਾਂ, ਉਹਨਾਂ ਨੂੰ ਟਿਕਟ ਦਿੱਤੀ ਹੈ। ਉਹਨਾਂ ਦਾ ਸਬੰਧ ਸਿੱਖਿਆ ਖੇਤਰ ਨਾਲ ਰਿਹਾ ਹੈ, ਉਹ ਪ੍ਰਿੰਸੀਪਲ ਰਹੇ ਹਨ ਦੋਸਤੋ। ਦੋਸਤੋ, ਇਹਨਾਂ ਨੇ ਤਰਨਤਾਰਨ ਵਿੱਚ ਇੱਕ ਆਜ਼ਾਦ ਗਰੁੱਪ ਨਾਂ ਦਾ ਇੱਕ ਸੰਗਠਨ ਬਣਾਇਆ ਹੋਇਆ ਹੈ। ਦੋਸਤੋ, ਇਸ ਗਰੁੱਪ ਨੇ ਤਰਨਤਾਰਨ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਵਿੱਚ ਹਿੱਸਾ ਲਿਆ ਸੀ। ਇਹਨਾਂ ਨੇ 25 ਵਿੱਚੋਂ 8 ਸੀਟਾਂ ਜਿੱਤ ਕੇ ਆਪਣੀ ਉਪਸਥਿਤੀ ਦਰਜ ਕਰਾਈ ਸੀ। ਇੰਜ ਉਹਨਾਂ ਦੀ ਤਰਨਤਾਰਨ ਦੀ ਰਾਜਨੀਤੀ ਵਿੱਚ ਥੋੜ੍ਹੀ ਬਹੁਤੀ ਪੁੱਛ ਤਾਂ ਹੈ ਦੋਸਤੋ। ਬਾਕੀ ਦੋਸਤੋ, shiromni akali dal ਬਾਦਲ ਦਾ ਸਾਥ ਮਿਲਣ ਤੋਂ ਬਾਅਦ ਉਹ ਬੀਬੀ ਸੁਖਵਿੰਦਰ ਕੌਰ ਉਹ ਆਪਣੀ ਹੋਂਦ ਦਿਖਾਉਣ ਵਿੱਚ ਕਿੰਨਾ ਕਾਮਯਾਬ ਹੁੰਦੇ ਹਨ ਜਾਂ ਨਹੀਂ, ਇਹ ਤਾਂ ਚੋਣ ਨਤੀਜੇ ਵਾਲੇ ਦਿਨ ਹੀ ਪਤਾ ਚੱਲੇਗਾ। ਬਾਕੀ ਦੋਸਤੋ, ਪ੍ਰਿੰਸੀਪਲ ਬੀਬਾ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਵੋਟਾਂ ਤੋਂ ਪੂਰੀ ਆਸ ਹੈ। ਬਾਕੀ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਨਾਂ ਦੇ ਸ਼ਹਿਰੀ ਹਲਕੇ ਦੇ ਵੋਟਰਾਂ ਉੱਪਰ, ਉਹਨਾਂ ਦੀ ਪਕੜ ਦੇ ਉੱਪਰ ਥੋੜ੍ਹੀ ਬਹੁਤੀ ਆਸ ਹੈ। ਇੰਜ ਉਹ ਵੀ ਆਪਣੀ ਥੋੜ੍ਹੀ ਬਹੁਤੀ ਜਿੱਤ ਦੀ ਦਾਅਵੇਦਾਰੀ ਕਰ ਰਹੇ ਹਨ।
18 ਤਰੀਕ ਦੀ ਜਿਹੜੀ ਲੜਾਈ ਹੈ, ਇਹ ਸੱਚ ਤੇ ਝੂਠ ਦੇ ਵਿੱਚ ਲੜਾਈ ਹੈ। ਇਹ ਖੇਤਰੀ ਪਾਰਟੀ ਤੇ ਦਿੱਲੀ ਦੀ ਪਾਰਟੀਆਂ ਦੇ ਖਿਲਾਫ ਲੜਾਈ ਹੈ। ਇਹ ਵਾਅਦਾ ਕਰਕੇ ਵਾਅਦੇ 'ਚ ਪੂਰੇ ਉਤਰਨ ਵਾਲੀ ਪਾਰਟੀਆਂ, ਝੂਠੀ ਪਾਰਟੀਆਂ ਨੂੰ ਇਹ ਸੁਨੇਹਾ ਦੇਣਗੇ ਕਿ ਪਿਛਲੇ 9 ਸਾਲਾਂ 'ਚ ਝੂਠ ਮਾਰ ਕੇ, ਲਾਰੇ ਲਾ ਕੇ, ਜੋ ਸੱਤਾ ਹਾਸਲ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਜਿਹਨਾਂ ਪਾਰਟੀਆਂ ਨੇ ਕੀਤੀ ਆ, ਅੱਜ ਬਹੁਤ ਹੋ ਚੁੱਕਿਆ। ਹੁਣ ਲੋਕੀ ਇਹੋ ਜਿਹੇ ਪਾਰਟੀਆਂ ਨੂੰ ਮੌਕਾ ਹੋਰ ਨਹੀਂ ਦੇਣਗੇ। ਦੂਜਾ ਇੱਕ ਸੁਨੇਹਾ ਹੋਊਗਾ, ਇੱਕ ਪੰਥਕ ਸੁਨੇਹਾ ਆਉਣ ਵਾਲੀ ਪੀੜ੍ਹੀਆਂ ਨੂੰ। ਉਹ ਮੈਂ ਇਸ ਕਰਕੇ ਕਹਿੰਦੀ ਹਾਂ ਕਿਉਂਕਿ ਬੀਬੀ ਰੰਧਾਵਾ ਜੀ ਇੱਕ ਧਰਮੀ ਫੌਜੀ ਪਰਿਵਾਰ ਤੋਂ ਨੇ। ਧਰਮੀ ਫੌਜੀ ਉਹ ਜਦ ਜ਼ਾਲਿਮ ਕਾਂਗਰਸ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚਾੜ ਦਿੱਤੀਆਂ ਤੇ ਢਹਿ ਢੇਰੀ ਕਰਨ ਵਾਸਤੇ ਪੂਰਾ ਜ਼ੋਰ ਲਾ ਛੱਡਿਆ ਤੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਦੇ ਉੱਤੇ ਉੱਥੇ ਗੋਲੀਆਂ ਚਲਾ ਕੇ ਸਰੋਵਰ ਸਾਹਿਬ ਨੂੰ ਵੀ ਲਹੂ ਲੁਹਾਨ ਕਰਕੇ ਲਾਲ ਕਰਤਾ ਸੀ, ਉਸ ਕਾਂਗਰਸ ਪਾਰਟੀ ਦੇ ਖਿਲਾਫ, ਇਹੋ ਜਿਹੀ ਦਿੱਲੀ ਦੀ ਹਕੂਮਤ ਦੇ ਖਿਲਾਫ ਦੇਸ਼ ਭਰ 'ਚ ਜਿੰਨੇ ਸਿੱਖ ਫੌਜੀ ਸੀਗੇ, ਉਹਨਾਂ ਨੇ ਆਪਣੀ ਨੌਕਰੀ ਨੂੰ ਲੱਤ ਮਾਰ ਕੇ, ਹਥਿਆਰਬੰਦ ਹੋ ਕੇ ਆਪਣੇ ਧਰਮ ਤੇ ਆਪਣੀ ਕੌਮ ਦੇ ਨਾਲ ਖੜੇ ਹੋਣ ਵਾਸਤੇ ਆਪਣੇ ਬੈਰਕ ਛੱਡ ਕੇ ਚਾਲੇ ਪਾਤੇ ਅਕਾਲ ਤਖਤ ਸਾਹਿਬ ਵੱਲ। ਉਹਨਾਂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਆ ਬੀਬੀ ਰੰਧਾਵਾ ਜੀ ਇੱਕ ਇਹੋ ਜਿਹੇ ਧਰਮੀ ਫੌਜੀ ਦੇ ਪਤਨੀ ਨੇ। ਇਹ ਪਰਿਵਾਰ, ਧਰਮੀ ਫੌਜੀ ਪਰਿਵਾਰ, ਇਹ ਕੌਮ ਦੀ ਅਮਾਨਤ ਨੇ। ਇਹਨਾਂ ਦੇ ਪਰਿਵਾਰਾਂ ਨੇ ਕੋਈ ਨਿੱਜੀ ਸਵਾਰਥ ਵਾਸਤੇ ਨਹੀਂ, ਕੌਮ ਵਾਸਤੇ ਆਪਣੀ ਜ਼ਿੰਦਗੀ ਵਾਰਤੀ, ਆਪਣੀ ਨੌਕਰੀ ਵਾਰਤੀ।
ਪਰ ਦੋਸਤੋ, Tarantarn ਵਿੱਚ ਪੰਥਕ ਵੋਟਾਂ ਦੇ ਹੱਕਦਾਰ ਸਿਰਫ shiromni akali dal badal ਵਾਲੇ ਤਾਂ ਨਹੀਂ ਹਨ। ਇੱਥੋਂ ਹੁਣ ਦੋਸਤੋ ਵਾਰਿਸ ਪੰਜਾਬ ਦੇ ਐਮਪੀ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ, ਉਹ ਵੀ ਤਾਂ ਪੰਥਕ ਹੋਣ ਦੀ ਇਹਨਾਂ ਤੋਂ ਵੱਧ ਦਾਅਵੇਦਾਰੀ ਠੋਕ ਰਹੇ ਹਨ। ਖਾਲਿਸਤਾਨੀ ਪੱਖੀ ਲੋਕਾਂ ਦੇ ਵੋਟਾਂ ਉੱਪਰ ਉਹ ਆਪਣਾ ਹੱਕ ਇਹਨਾਂ ਨਾਲੋਂ ਵੱਧ ਸਮਝਦੇ ਹਨ। ਬਾਕੀ ਦੋਸਤੋ, Tarantarn ਤੋਂ ਸ਼ਿਵ ਸੈਨਾ ਦੇ ਆਗੂ, ਉਸ ਨੂੰ ਮਾਰਨ ਵਾਲੇ ਸੇਠੀ ਦਾ ਭਰਾ, ਜਿਸ ਨੇ ਜੇਲ੍ਹ ਵਿੱਚ ਇੰਸਪੈਕਟਰ ਸੂਬਾ ਸਿੰਘ ਦਾ ਵੀ ਕਤਲ ਕੀਤਾ ਸੀ, ਉਹ ਆਪਣੇ ਭਰਾ ਵੱਲੋਂ ਕੀਤੇ ਗਏ ਕਤਲਾਂ ਕਰਕੇ ਪੰਥਕ ਵੋਟਾਂ ਦੇ ਆਪਣਾ ਹੱਕ ਬਾਕੀਆਂ ਨਾਲੋਂ ਵੱਧ ਜਤਾ ਰਿਹਾ ਹੈ। ਦੋਸਤੋ, ਪੰਜਾਬ ਦੀ ਸਿਆਸਤ, ਖਾਸ ਕਰਕੇ ਪੰਥਕ ਸਿਆਸਤ ਹੁਣ ਇੱਥੋਂ ਤੱਕ ਗਰਕ ਚੁੱਕੀ ਹੈ। ਚੋਣਾਂ ਲੋਕਤੰਤਰ ਲਈ ਹਨ, ਪਰ ਉਮੀਦਵਾਰ ਕਿਸ ਯੋਗਤਾ ਤੇ ਵੋਟ ਮੰਗ ਰਹੇ ਹਨ? ਹਾਂ, ਜੇ ਪੰਥਕ ਮਸਲੇ ਹੁੰਦੇ ਜਾਂ ਜਥੇਦਾਰੀ ਵਗੈਰਾ ਦੀ ਚੋਣ ਹੁੰਦੀ ਤਾਂ ਉੱਥੇ ਇੰਜ ਕੀਤਾ ਜਾ ਸਕਦਾ ਸੀ, ਪਰ ਹੁਣ ਇਹਨਾਂ ਚੋਣਾਂ ਵਿੱਚ, ਵਿਧਾਨ ਸਭਾ ਦੀਆਂ ਚੋਣਾਂ ਵੇਲੇ ਜਦੋਂ ਸਹੁੰ ਚੁੱਕੀ ਜਾਂਦੀ ਹੈ ਤਾਂ ਉਹ ਭਾਰਤ ਦੇ ਸੰਵਿਧਾਨ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕੀ ਜਾਂਦੀ ਹੈ। ਉਸ ਲਈ ਇਹੋ ਜਿਹੀਆਂ ਗੱਲਾਂ ਨੂੰ ਮੂਹਰੇ ਰੱਖ ਕੇ ਵੋਟਾਂ ਮੰਗਣੀਆਂ, ਉਹ ਵੀ ਆਪਣੇ ਭਰਾ ਦੇ ਕੀਤੇ ਹੋਏ ਕਤਲਾਂ ਨੂੰ ਪੰਥ ਦੀ ਸੇਵਾ ਦੱਸ ਕੇ, ਕੀ ਇਹ ਕਤਲ ਦੋਸਤੋ ਐਮਐਲਏ ਬਣਨ ਲਈ ਕੀਤੇ ਗਏ ਸਨ? ਸੋਚਣ ਵਾਲੀ ਗੱਲ ਹੈ। ਬਾਕੀ ਦੋਸਤੋ, ਇੱਥੋਂ ਬੀਜੇਪੀ ਨੇ ਵੀ ਆਪਣਾ ਕੈਂਡੀਡੇਟ ਖੜ੍ਹਾ ਕੀਤਾ ਹੈ, ਉਹਨਾਂ ਦਾ ਨਾਂ ਹੈ ਹਰਜੀਤ ਸਿੰਘ ਸੰਧੂ। ਉਹ 40 ਸਾਲਾ ਨੌਜਵਾਨ ਉਮੀਦਵਾਰ ਹਨ, ਸਿੱਖ ਉਮੀਦਵਾਰ ਹਰਜੀਤ ਸਿੰਘ ਸੰਧੂ। ਇਹ ਭਾਜਪਾ ਸ਼ਹਿਰੀ ਦੇ ਪ੍ਰਧਾਨ ਵੀ ਹਨ। ਦੋਸਤੋ, ਇਹਨਾਂ ਦਾ ਸਬੰਧ ਪਹਿਲਾਂ shiromni akali ਦਲ ਬਾਦਲ ਨਾਲ ਹੁੰਦਾ ਸੀ। ਇਹ ਯੂਥ ਅਕਾਲੀ ਦਲ ਦੇ ਜਨਰਲ ਸੈਕਟਰੀ ਵੀ ਰਹਿ ਚੁੱਕੇ ਹਨ। ਪਰ ਦੋਸਤੋ, ਇਹਨਾਂ ਨੇ 2022 ਵਿੱਚ ਬੀਜੇਪੀ ਦਾ ਪੱਲਾ ਫੜ ਲਿਆ ਤੇ Tarantarn ਵਿੱਚ ਹਿੰਦੂਆਂ ਤੇ ਸਿੱਖਾਂ ਦੇ ਸਾਂਝੇ ਨੁਮਾਇੰਦਗੇ ਬਣ ਕੇ ਇਹ Tarantarn ਦੀ ਸਿਆਸਤ ਵਿੱਚ ਵਿਚਰਨ ਲੱਗੇ। ਹੁਣ ਦੋਸਤੋ, ਇਹ ਲੋਕਾਂ ਵਿੱਚ ਕਿੰਨੇ ਕੁ ਹਰਮਨ ਪਿਆਰੇ ਹਨ, ਇਹ ਤਾਂ ਚੋਣਾਂ ਵਿੱਚ ਹੀ ਪਤਾ ਲੱਗੇਗਾ। ਸ਼ਹਿਰੀ ਖੇਤਰ ਵਿੱਚ ਇਹਨਾਂ ਦੀ ਮੌਜੂਦਗੀ ਠੀਕ ਠਾਕ ਹੈ, ਪਰ ਦੋਸਤੋ ਲੋਕ ਖੁੱਲ੍ਹ ਕੇ ਬੀਜੇਪੀ ਦਾ ਸਪੋਰਟ ਨਹੀਂ ਕਰ ਰਹੇ ਹਨ, ਜਿਵੇਂ ਉਹ ਖੁੱਲ੍ਹ ਕੇ ਕਾਂਗਰਸ ਦਾ ਸਮਰਥਨ ਕਰਦੇ ਹਨ। ਦੋਸਤੋ, ਭਾਜਪਾ ਪੰਜਾਬ ਵਿੱਚ ਆਪਣੇ ਨਵੇਂ-ਨਵੇਂ ਪੈਰ ਪਸਾਰ ਰਹੀ ਹੈ, ਲੋਕਾਂ ਦਾ ਧਿਆਨ ਵੀ ਖਿੱਚ ਰਹੀ ਹੈ, ਪਰ ਪੰਜਾਬ ਵਿੱਚ ਭਾਜਪਾ ਪ੍ਰਤੀ, ਖਾਸ ਕਰਕੇ ਹਿੰਦੂਆਂ ਪ੍ਰਤੀ ਜੋ ਐਂਟੀ ਹਿੰਦੂ ਸੈਂਟੀਮੈਂਟ ਹੈ, ਇਹ ਉਸ ਤੋਂ ਕਿਵੇਂ ਬਚ ਸਕਣਗੇ? ਕਾਂਗਰਸ ਸਿੱਖਾਂ ਵਿੱਚ ਸਕੀ ਹੋ ਕੇ ਵਿਚਰ ਰਹੀ ਹੈ, ਪਰ ਦੋਸਤੋ ਪੰਜਾਬ ਦੀ ਰਾਜਨੀਤੀ ਵਿੱਚ ਭਾਜਪਾ ਨੂੰ ਹਿੰਦੂਵਾਦੀ ਪਾਰਟੀ ਕਹਿ ਕੇ ਉਸ ਨਾਲ ਨਫ਼ਰਤ ਕੀਤੀ ਜਾਂਦੀ ਹੈ। ਲੋਕ ਕਹਿੰਦੇ ਤਾਂ ਨਹੀਂ, ਪਰ ਸੱਚਾਈ ਤਾਂ ਇਹੋ ਹੈ ਦੋਸਤੋ, ਹਿੰਦੂ ਵੀ ਕੁਝ ਹੱਦ ਤੱਕ ਭਾਜਪਾ ਨਾਲੋਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਪ੍ਰੈਫਰੈਂਸ ਦਿੰਦਾ ਹੈ। ਇੰਜ ਕਰਕੇ ਉਹ ਦੋਸਤੋ ਐਂਟੀ ਹਿੰਦੂ ਸੈਂਟੀਮੈਂਟ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ ਅਤੇ ਆਪਣੇ ਹਿੰਦੂ ਹੋਣ ਦੇ ਆਪਣੇ ਵਜੂਦ ਤੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਬਾਕੀ ਵੇਖੋ ਜ਼ਮੀਨ ਤੇ ਕੀ ਹਾਲਾਤ ਹਨ। ਕੋਸ਼ਿਸ਼ ਤਾਂ ਹੈ ਕਿ ਦੋਸਤੋ 2-4 ਦਿਨ ਕੱਢ ਕੇ Tarantarn ਹਲਕੇ ਵਿੱਚ ਵਿਚਰਿਆ ਜਾਵੇ, ਲੋਕਾਂ ਦੀ ਰਾਏ, ਉਹਨਾਂ ਦਾ ਕੀ ਰੁਝਾਨ ਹੈ, ਉਹ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ। ਨਾਲ ਹੀ Tarantarn ਵਿੱਚ ਜੋ ਸਿੱਖਾਂ ਦਾ ਈਸਾਈਕਰਨ ਹੋ ਚੁੱਕਿਆ ਹੈ, ਕਿਉਂ ਲੋਕ ਈਸਾਈ ਬਣ ਰਹੇ ਹਨ ਧੜਾਧੜ? ਕੀ ਸਿੱਖਾਂ ਵਿੱਚ ਕਨਵਰਜਨ ਸੱਚਮੁੱਚ ਹੀ ਸੱਚ ਹੈ ਜਾਂ ਬਸ ਅਫਵਾਹਾਂ ਨੇ? ਉਹਨਾਂ ਦਾ ਸਿੱਖੀ ਛੱਡ ਕੇ ਈਸਾਈ ਬਣ ਜਾਣਾ, ਇਸ ਪਿੱਛੇ ਕਾਰਨ, ਸੋਚ ਜੇ ਹੋ ਸਕਿਆ ਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਤਾਂ ਪੂਰੀ ਹੈ ਕਿ ਨੈਕਸਟ 2-3 ਵੀਡੀਓਜ਼ Tarantarn ਤੋਂ ਹੀ ਕੀਤੀਆਂ ਜਾਣ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਜ਼ੋਰਦਾਰ ਜੈਕਾਰੇ ਦੇ ਨਾਲ ਆਓ ਸਵਾਗਤ ਕਰੀਏ, ਬੋਲੇ ਸੋ ਨਿਹਾਲ।
ਬਾਬਾ ਜੀ ਨਹੀਂ ਆਏ। ਬਾਬਾ ਜੀ, ਸਰਦਾਰ ਮਨਜੀਤ ਸਿੰਘ। ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਸ ਇਕੱਠ ਵਿੱਚ ਬੀਬੀਆਂ ਜ਼ਿਆਦੀਆਂ ਹੋਣ ਬੰਦੇ ਨਾਲੋਂ, ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ। ਮੈਂ ਵੀ ਪੂਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ, ਜਲਸੇ ਕੀਤੇ ਹੈ, ਪਰ ਜਿਵੇਂ ਐਕਟਿਵ ਮੈਂ ਦੇਖ ਰਿਹਾ ਤੁਹਾਡੇ ਪਿੰਡ ਬੀਬੀਆਂ ਦਾ ਇਕੱਠ, ਮੈਂ ਗਿਣ ਰਿਹਾ ਸੀ ਲਾਈਨਾਂ ਤੇ ਦੇਖ ਰਿਹਾ ਸੀ ਬੈਠਾ, ਮੈਂ ਕਿਹਾ ਖਾਲਸਾ ਜੀ ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ, ਬੀਬੀਆਂ ਤੁਹਾਡੇ ਤੋਂ ਜ਼ਿਆਦੀਆਂ ਆਈਆਂ ਐਤਕੀ। ਇੱਕ ਆ ਯਾਰ ਥੋੜਾ ਥੱਲੇ ਤੋੜ ਸਕਦੇ ਕੋਈ ਵਿੱਚ ਆ ਰਿਹਾ ਨਿਗਾਹ 'ਚ, ਆ ਜਿਹੜੀ ਲੜੀ ਜੀ ਹੈਗੀ, ਲੜੀ ਲਾ ਦਿਓ। ਹਾਂ ਬਸ, ਹਾਂ ਫਿਰ ਠੀਕ, ਬਸ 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 ਥੱਲੇ ਕਰ ਲਓ ਬਸ। ਹਾਂ, ਤੁਹਾਡੀ ਲੜਾਈ ਲੜ ਰਹੇ ਹਾਂ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਵਾਪਸ ਲਿਆਉਣ ਦੀ ਲੜਾਈ ਲੜ ਰਹੇ ਹਾਂ। ਤੁਸੀਂ ਸਾਰੇ ਯਾਦ ਕਰੋ, ਖਾਸ ਕਰਕੇ ਬੀਬੀਆਂ ਨੂੰ ਕਹਿੰਦਾ ਪੁੱਛਣਾ ਚਾਹੁੰਦਾ, ਜਦੋਂ ਬਾਬੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਪਰ ਸਾਈਕਲ ਦਿੰਦੇ ਹੁੰਦੇ ਸੀ। ਤੁਹਾਡੇ 300 ਯੂਨਿਟ ਬਿਜਲੀ ਦੇ, ਤੁਹਾਡੇ ਦੇਖ ਲਓ, ਤੁਹਾਨੂੰ ਬੰਬੀਆਂ ਦੇ ਬਿੱਲ ਮਾਫ ਕਰਨ ਵਾਲਾ, ਪਹਿਲੇ ਰੇਤ ਲਾਉਣਾ ਬਹੁਤ ਘੱਟ ਹੁੰਦੀਆਂ ਸੀ, ਵੱਡੇ ਪੱਧਰ ਤੇ ਬਣਾਉਣ ਵਾਲਾ। ਗਰੀਬਾਂ ਦੀਆਂ ਧਰਮਸ਼ਾਲਾ ਪਹਿਲੇ ਸਰਕਾਰੀ ਖਰਚ ਤੇ ਨਹੀਂ ਬਣਦੀਆਂ ਹੁੰਦੀਆਂ ਸੀ। ਆ ਫੈਸਲਾ ਵੀ ਬਾਦਲ ਸਾਹਿਬ ਨੇ ਕੀਤਾ। ਹੁਣ ਫਿਰ ਤੋਂ ਚਾਹੁੰਦੇ ਪੈਨਸ਼ਨਾਂ ਡਬਲ ਹੋਣ, ਸ਼ਗਨ ਸਕੀਮ ਲੱਖ ਰੁਪਇਆ ਹੋਏ। ਐਤਕੀ ਮੈਂ ਤੁਹਾਨੂੰ ਇੱਕ ਵਾਅਦਾ ਹੋਰ ਕਰਦਾ, ਮੇਰੇ ਪੰਜਾਬ ਦੀ ਸਰਕਾਰ ਨਾ ਦਿਓ, ਕੋਈ ਕੱਚਾ ਮਕਾਨ ਨਹੀਂ ਰਹੂਗਾ, ਹਰ ਗਰੀਬ ਕੋਲੇ ਇੱਕ ਮਕਾਨ ਜ਼ਰੂਰ ਬਣਾ ਕੇ ਦੇਵਾਂਗੇ। ਬੋਲੇ ਸੋ ਨਿਹਾਲ। ਐਂ ਤੁਸੀਂ ਜਾਣਦੇ ਹੋ ਅਕਾਲੀ ਲੀਡਰਸ਼ਿਪ ਵੱਡੇ ਬਾਦਲ ਸਾਹਿਬ ਤੇ ਮੈਂ ਅੱਜ ਤੱਕ ਜੋ ਕਿਹਾ ਸੀ ਪੂਰਾ ਕੀਤਾ। ਅਸੀਂ ਕਿਤੇ ਲਾਰੇ ਨਹੀਂ ਲਾਏ, ਕਿਉਂਕਿ ਕੋਈ ਬੰਦਾ ਆਪਣੇ ਪਰਿਵਾਰ ਵਿੱਚ ਝੂਠ ਨਹੀਂ ਬੋਲਦਾ। ਸਾਡੇ ਵਾਸਤੇ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ। ਆ ਝਾੜੂ ਵਾਲਿਆਂ ਵਾਸਤੇ, ਆ ਕਾਂਗਰਸੀਆਂ ਵਾਸਤੇ, ਬੀਜੇਪੀ ਵਾਸਤੇ ਤੁਸੀਂ ਪਰਿਵਾਰ ਨਹੀਂ ਹੋ। ਆ ਦਿੱਲੀ ਦੀਆਂ ਪਾਰਟੀਆਂ, ਇਹਨਾਂ ਨੂੰ ਕੋਈ ਤੁਹਾਡੇ ਪ੍ਰਤੀ ਕੋਈ ਦਰਦ ਨਹੀਂ ਹੈ। ਉਹ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੇ, ਲੁੱਟਣ ਆਉਂਦੇ ਆ। ਹੁਣ ਝਾੜੂ ਵਾਲੇ ਦੇਖ ਲਓ, 5 ਸਾਲ ਹੋ ਗਏ, ਲੁੱਟਣ ਤੋਂ ਬਗੈਰ ਕੋਈ ਕੰਮ ਕੀਤਾ? ਜਿਹੜਾ ਉਮੀਦਵਾਰ ਹੈ ਕਾਂਗਰਸ ਵਾਲਾ, ਪਿਛੋਕੜ ਬਾਰੇ ਮੈਨੂੰ ਤਾਂ ਕਹਿਣ ਦੱਸਣ ਦੀ ਲੋੜ ਹੀ ਨਹੀਂ ਹੈ। ਬਾਪੂ ਕਿੰਨੀ ਦੇਰ ਰਿਹਾ ਜੇਲ੍ਹ, ਕਿਹਦੇ ਵਾਸਤੇ ਰਿਹਾ, ਕੋਈ ਦੱਸਣ ਦੀ ਲੋੜ ਨਹੀਂ। ਅੱਜ ਵੀ ਜਿਹੜਾ ਪਿੰਡਾਂ 'ਚ ਘਰ ਘਰ ਨਸ਼ਾ ਹੈ, ਆਹ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ, ਮੈਂ ਪੁੱਛਿਆ ਅਫਸਰਾਂ ਨੂੰ ਕਿੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਝਾੜੂ ਵਾਲੇ ਲੀਡਰ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲਿਆਂ ਨੂੰ, ਅਸੀਂ ਤੇ ਪੁਲਿਸ ਫੜਦੀ ਹੈ, ਉਹਨਾਂ ਨੂੰ ਰਾਤ ਨੂੰ ਛੁਡਾ ਦਿੰਦੀ ਹੈ ਤੇ ਜੇ ਅਸੀਂ ਨਾ ਛੱਡੀਏ ਤਾਂ ਸਾਡੀਆਂ ਬਦਲੀਆਂ ਕਰ ਦਿੰਦੀ ਹੈ।
ਡਿਵੈਲਪਮੈਂਟ, ਸੈਕੂਲਰ ਜੀ, ਇੱਕ ਪੰਥਕ। ਜੇ ਅੰਮ੍ਰਿਤਪਾਲ ਨੂੰ ਵੋਟ ਪੈ ਰਹੀ ਹੈ ਤੇ ਭਾਰਤ ਸਰਕਾਰ ਨੂੰ ਤੇ ਮੌਜੂਦਾ ਸਰਕਾਰ ਨੂੰ ਸੋਚਣਾ ਪਊਗਾ ਕਿ ਯਾਰ ਚੱਕਰ ਕੀ ਆ, ਕੋਈ ਨਾ ਕੋਈ ਗ੍ਰੀਵੈਂਸ ਹੈ ਜਿਹੜਾ ਐਡਰੈਸ ਨਹੀਂ ਹੋ ਰਿਹਾ, ਉਹਨੂੰ ਕਰੋ। We want peace in the state and in the country. ਸਾਡਾ ਬਾਰਡਰ ਵਾਲਾ ਜ਼ਿਲ੍ਹਾ।
ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਗਏ, ਕਦੀ ਅੰਦਾਜ਼ਾ ਲਾਓਗੇ ਇੱਥੇ ਬਣੇਗਾ ਕੀ? ਤੇ ਮੇਰਾ ਖਿਆਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨਗੇ ਜੋ ਹਾਲਾਤ ਬਣਨਗੇ। ਇਹ ਕਾਨੂੰਨ ਬਣਾਉਣ ਵਾਲੇ ਥੋੜਾ, ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਹੁੰਚਾਣੇ। ਜਿਸ ਕਿਸਮ ਦੇ ਕੈਂਡੀਡੇਟ ਦੂਸਰੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ, ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਗਏ, ਕਦੀ ਅੰਦਾਜ਼ਾ ਲਾਓਗੇ ਇੱਥੇ ਬਣੇਗਾ ਕੀ? ਤੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।